ਇਸ ਕੁੜੀ ਦਾ ਨਾਮ ਅਨੀਤਾ ਆਲਵਰੇਜ਼ ਆ। ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਐਕੁਐਟਿਕ ਚੈਂਪੀਅਨਸ਼ਿਪ ਹੋਈ ਆ, ਇਸ ਕੁੜੀ ਨੇ ਬਹੁਤ ਵਧੀਆ ਪਰਫੋਰਮ ਕੀਤਾ। ਪਰਫੋਰਮੈਂਸ ਤੋਂ ਬਾਅਦ ਸਾਰੀ ਆਡੀਅੰਸ ਨੇ, ਸਾਰੇ ਦੇਖਣ ਵਾਲਿਆਂ ਨੇ ਇਸ ਕੁੜੀ ਨੂੰ ਬਹੁਤ ਹੱਲਾਸ਼ੇਰੀ ਦਿੱਤੀ, ਬੜੀਆਂ ਕਹਿੰਦੇ ਤਾੜੀਆਂ ਦਾ ਸ਼ੋਰ ਸ਼ਰਾਬੇ। ਆਡੀਅੰਸ ਦੇ ਵਿੱਚ, ਜੱਜਿਸ ਦੇ ਵਿੱਚੋਂ ਕਿਸੇ ਨੇ ਵੀ ਇਹ ਮਹਿਸੂਸ ਨਹੀਂ ਕੀਤਾ ਕਿ ਕੁੜੀ ਅਜੇ ਤੱਕ ਸਰਫੇਸ ਤੇ ਨਹੀਂ ਸੀ ਆਈ। ਅਸਲ ਵਿੱਚ ਉਹ ਕੁੜੀ ਪਾਣੀ ਦੇ ਹੇਠ ਹੀ ਬੇਹੋਸ਼ ਹੋ ਗਈ। ਇੰਨੇ ਲੋਕਾਂ ਦੀ ਭੀੜ ਦੇ ਵਿੱਚੋਂ ਉਹਦੀ ਇੱਕ ਕੋਚ ਸੀ ਜਿਹਨੇ ਇਹ ਮਹਿਸੂਸ ਕੀਤਾ ਕਿ ਉਹ ਕੁੜੀ ਅਜੇ ਤੱਕ ਸਰਫੇਸ ਤੇ ਨਹੀਂ ਆਈ, ਇੰਨੇ ਟਾਈਮ ਦੇ ਵਿੱਚ ਉਹਨੂੰ ਆ ਜਾਣਾ ਚਾਹੀਦਾ ਸੀ। ਉਹਨੇ ਆਪਣੇ ਕੱਪੜਿਆਂ ਦੀ, ਆਪਣੇ ਸ਼ੂਜ਼ ਦੀ ਬਿਨਾਂ ਪਰਵਾਹ ਕੀਤੇ, ਬਿਨਾਂ ਕੁਝ ਸੋਚੇ ਸਮਝੇ ਪਾਣੀ ਵਿੱਚ ਛਾਲ ਮਾਰ ਦਿੱਤੀ ਤੇ ਉਹਦਾ ਡਰ ਸੱਚ ਹੋਇਆ, ਕੁੜੀ ਅਸਲ ਦੇ ਵਿੱਚ ਪਾਣੀ ਹੇਠ ਬੇਹੋਸ਼ ਹੋ ਗਈ ਸੀ। ਇਹ ਵਾਕਾ ਸਾਨੂੰ ਸਾਡੀ ਜ਼ਿੰਦਗੀ ਦੀ ਬਹੁਤ ਜ਼ਰੂਰੀ ਸਿੱਖਿਆ ਦਿੰਦਾ ਹੈ। ਬਹੁਤੇ ਲੋਕ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਸਾਡੇ ਕਾਮਯਾਬੀਆਂ ਤੇ ਹੱਲਾਸ਼ੇਰੀ ਜਾਂ ਸ਼ਾਬਾਸ਼ੀ ਤਾਂ ਦੇ ਸਕਦੇ ਆ, ਪਰ ਉਹ ਕਦੇ ਵੀ ਇੱਦਾਂ ਨਹੀਂ ਮਹਿਸੂਸ ਕਰ ਸਕਦੇ ਕਿ ਇਹ ਇਨਸਾਨ ਅਸਲ 'ਚ ਡੁੱਬ ਤਾਂ ਨਹੀਂ ਰਿਹਾ। ਕਦੇ ਆਪਣੇ ਆਪ ਨੂੰ ਪੁੱਛ ਕੇ ਦੇਖਿਓ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਇਹੋ ਜਿਹਾ ਇਨਸਾਨ ਹੈਗਾ ਆ ਜਿਹੜਾ ਤੁਹਾਡੇ ਹਾਸੇ ਪਿੱਛੇ ਲੁਕੇ ਹੋਏ ਤੁਹਾਡੇ ਫਿਕਰ ਤੇ ਤੁਹਾਡੇ ਦੁੱਖ ਸਮਝ ਸਕੇ, ਤੇ ਉਹ ਇਨਸਾਨ ਜਿਹੜਾ ਬਿਨਾਂ ਕਿਸੇ ਚੀਜ਼ ਦੀ ਪਰਵਾਹ ਕੀਤਿਆਂ ਤੁਹਾਨੂੰ ਡੁੱਬਦਿਆਂ ਨੂੰ ਪਾਣੀ ਵਿੱਚੋਂ ਕੱਢ ਕੇ ਵਾਪਸ ਕਿਨਾਰੇ ਤੇ ਲਿਆ ਸਕੇ। ਤੇ ਇਹ ਵੀ ਜ਼ਰੂਰ ਪੁੱਛਿਓ ਕਿ ਤੁਸੀਂ ਕਿਸੇ ਇਨਸਾਨ ਦੇ ਲਈ ਆਪਣੀ ਜ਼ਿੰਦਗੀ ਵਿੱਚ ਇਹ ਭੂਮਿਕਾ ਨਿਭਾ ਸਕਦੇ ਆ।